ਕਿੱਧਰ ਗਏ ਯਾਰ? ਕੋਈ ਵੀ ਹੈ ਨਹੀਂ ਯਾਰ, ਪਤਾ ਨੀ ਕੀ ਤਾਲੇ ਕੱਢ ਰੱਖੇ ਨੇ ਅੱਜ ਆਹ ਹੋ ਫਿਰਦੇ ਆ। ਓ ਬਾਈ ਓਏ, ਓ ਭੱਜ ਕੇ ਆ ਜਾ ਉਰੇ, ਇੱਕ ਵੱਡੀ ਖੁਸ਼ਖਬਰੀ ਐ।
ਓਏ ਉਹ ਕਿਵੇਂ ਬੋਲ ਮਾਰੀ ਜਾਂਦਾ ਹੈ?
ਹਾਂ,
ਉਹ ਸੱਦੀ ਜਾਂਦਾ ਉਰੇ।
ਉਹਨੂੰ ਉਰੇ ਆ ਜਾ, ਉਰੇ।
ਉਰੇ ਆ ਜਾ, ਕੰਮ ਵਾਲੇ ਆ, ਉਰੇ ਆ ਜਾ।
ਵਿਹਲੇ ਨਹੀਂ ਤੇਰੇ ਵਾਂਗੂ ਅਸੀਂ।
ਓਏ ਆਉਣਾ ਆਉਣਾ, ਆ ਗਿਆ ਆ ਗਿਆ, ਇੱਥੇ ਆ ਗਿਆ। ਲੈ ਵੀ ਅੱਜ ਤਾਂ ਬਣ ਗਈ ਗੱਲ, ਤੇ ਨਾਲੇ ਤੇਰੇ ਤੋਂ ਪਾਰਟੀ ਤੇ ਨਾਲੇ ਤੇਰੇ ਨੂੰ ਅੱਜ play button ਅੱਜ ਨੂੰ। ਹੋਰ ਬਾਈ ਕੀ ਹਾਲ ਹੈ?
ਠੀਕ ਆ, ਕਿਵੇਂ ਆ?
ਉਹ ਕਿਵੇਂ ਐ?
ਵਧੀਆ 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 ਵਧੀਆ, ਤੁਸੀਂ ਸੁਣਾਓ?
ਠੀਕ ਆ। ਆ ਕੀ ਆ?
ਉਹ ਬਾਈ play button ਆ ਗਿਆ ਆਪਣਾ You tube ਤੋਂ ਅੱਜ ਇਹ।
ਆ
ਅੱਛਾ ਯਾਰ,
ਹਾਂ
ਬਾਜਾ ਫਿਰ।
ਉਹ ਨਜ਼ਾਰੇ ਆ ਗਿਆ।
ਓਏ ਇਹ ਕਿਵੇਂ ਹੁੰਦਾ ਹੈ?
ਉਹ ਬੱਲੇ ਬੱਲੇ,
ਉਹ ਬਾਈ ਪੋਸਟਮੈਨ ਆਇਆ ਸੀ ਘਰੇ ਹੁਣੀ, ਖਾ ਕੇ ਗਿਆ ਅੱਜ ਹੀ।
ਹੈਂ? ਆ
ਮੈਂ ਕਿਹਾ ਚੱਲੀਏ ਬਾਈ ਯਾਰ ਦਵਾ ਦਵ ਜਾ ਕੇ ਆਈਏ।
ਓਏ ਕਿਵੇਂ ਹੁੰਦਾ ਹੈ?
ਉਹ ਨਜ਼ਾਰੇ ਆ ਗਿਆ।
ਇਹ ਬਾਈ play button You tube ਤੋਂ ਆਇਆ, ਯੂਨਾਈਟਿਡ ਸਟੇਟ ਅਮਰੀਕਾ ਤੋਂ ਆਇਆ ਇਹ ਸਪੈਸ਼ਲ।
ਖੁੱਲ ਗਏ।
ਓਏ ਤੂੰ ਤੋੜ ਦੇਗਾ,
ਆਏ ਨਹੀਂ ਖੁੱਲਣਾ ਇਹ ਕਹੀ, ਓਏ ਕਹੀ ਨਾਲ ਤਾਂ।
ਖੜ ਜਾ ਫਿਰ, ਤੋੜਨਾ ਕਰੋ। ਕਿਉਂ ਕਹੀ ਨਾਲ ਕੀ ਹੁੰਦਾ?
ਤੋੜ ਦੇਗਾ ਕਹੀਂ ਨਾ,
ਉਹ ਨਹੀਂ ਟੁੱਟਦਾ, ਕੁਛ ਨਹੀਂ ਹੁੰਦਾ।
ਓ ਯਾਰ
ਤੋੜ ਦੇਗਾ ਯਾਰ ਤੂੰ।
ਉਹ ਨਹੀਂ ਟੁੱਟਦਾ, ਇਹਨੂੰ ਕੀ ਹੁੰਦਾ?
ਮੇਰਾ ਕੀ ਚੀਜ਼ ਆ ਯਾਰ ਇਹ?
ਓਏ ਹੋਏ ਓ
ਉਹ ਪਤੰਦਰਾ,
ਓ ਯਾਰ ਉਹ ਅਮਰੀਕਾ
ਉਹ ਪਾੜ ਦੇਗਾ ਬਾਈ ਤੂੰ।
ਉਹ ਕੁਛ ਨਹੀਂ ਹੁੰਦਾ। ਖੁੱਲ ਗਿਆ।
ਅੱਛਾ ਯਾਰ,
ਇੱਧਰ ਲਾ ਰਹਿ ਗਈ ਇੱਕ ਚੇਪੀ ਜੀ,
ਓ ਇੱਥੇ।
ਹੈ
ਆ ਰਹਿ ਗਈ ਇੱਕ ਚੇਪੀ।
ਉਹ ਤੂੰ ਆਉਂਦਾ ਚੀਜ਼ ਲਿਆਉਣੀ ਸੀ ਖੋਲਣ ਵਾਸਤੇ।
ਓ ਯਾਰ ਮੈਂ ਤਾਂ ਇੰਨਾ ਚਾਹ ਹੀ ਬੜਾ ਚੜਿਆ, ਮੈਂ ਤਾਂ ਰਹੇ ਹੀ ਸਾਰਾ ਕੁਝ ਭੁੱਲ ਗਿਆ ਮੈਂ ਤਾਂ ਮੌਕੇ ਤੇ ਆ ਕੇ।
ਹੋਰ
ਇਹ ਯਾਰ ਬੱਲੇ, ਇਹ ਤਾਂ
ਓਏ ਹੋਏ
ਆਏ ਹਾਏ ਹਾਏ,
ਹੈ
ਓਏ ਹੋਏ ਹੋਏ ਹੋਏ, ਉਹ ਤਾਂ ਬਈ ਸਮੇਂ ਸਰਾ ਲੱਗ ਗਿਆ।
ਆ ਆ ਗਿਆ ਓਏ
ਕਾਰਡ ਜਾ, ਪਤਾ ਨਹੀਂ ਕੀ ਆ।
ਖੜ ਜਾ, ਕੀ ਕੀ ਲਿਖਿਆ ਤੇ
ਕਾਰਡ ਗਮਾਨ ਨਹੀਂ ਮਾੜੇ ਪੜੀ।
ਦੇ ਦੋ ਭਰਾ ਮੁੰਡੇ ਤੋਂ। ਕੀ ਹੈ ਬਈ?
ਉਹ ਬਾਈ ਆਪਾਂ ਨੂੰ ਇਹਦਾ You tube ਨੇ ਵਧਾਈਆਂ ਦਿੱਤੀਆਂ, ਆਪਾਂ ਨੂੰ ਵਧਾਈਆਂ ਦਿੱਤੀਆਂ You tube ਨੇ ਬਾਈ ਆਪਾਂ
ਆ ਵੀ ਆ ਓਏ, ਆ ਦੇਖੀ ਕੀ ਆ।
ਆ ਕੀ ਹੈ?
ਨੂੰ ਇਹ।
ਅੱਛਾ ਯਾਰ,
ਸਰਟੀਫਿਕੇਟ ਹੈ।
ਹਾਂ, ਇੱਕ ਲੱਖ ਬੰਦੇ ਦੇ ਸਬਸਕ੍ਰਾਈਬਰ ਤੇ ਮਿਲਿਆ ਆਪਾਂ ਨੂੰ ਇਹ ਕਹਿੰਦੇ।
ਉਹ ਬੱਲੇ
ਉਹ ਬੱਲੇ ਓਏ, ਓਏ ਆ ਤਾਂ ਬੜਾ ਸੋਹਣਾ ਯਾਰ।
ਹਾਂ ਓਏ ਹੋਏ ਹੋਏ ਓਏ ਹੋਏ ਹੋਏ, ਓ ਬਾਈ ਓਏ ਉਹਦਾ ਮੈਂ
ਓਏ, ਦੇਖ ਓਏ, ਓਏ ਟੰਗਣ ਨੂੰ ਵੀ ਦਿੱਤੇ ਆ ਪਿੱਛੇ ਓਏ, ਮੋਰੀਆਂ ਹੀ ਆ
ਬੱਲੇ ਆ ਤਾਂ ਕਿਹੜਾ।
ਓਏ ਓਏ ਮੂੰਹ ਦੀ ਤਾਂ ਬੱਚੇ ਦੇ
ਟੰਗਣ ਨੂੰ। ਮੈਂ ਦੇਖਿਆ, ਖੜਦਾ, ਮੈਨੂੰ ਤਾਂ ਦੇਖ ਲੈਣ ਦੇ।
ਓਏ ਅੱਛਾ, ਆ ਆ ਆ ਕੀ ਲਿਖਿਆ ਹੈ?
Dhillon ਬਠਿੰਡੇ ਆਲਾ for
ਅੱਛਾ
ਅੱਛਾ, ਕਿੱਥੇ ਲਿਖਿਆ
passing for passing
ਆ ਲਿਖਿਆ ਵੇ
ਇੱਕ?
one lakh subscriber YouTube.
ਅੱਛਾ, ਉਹ ਮੂੰਹ ਦੀ ਨਾ ਇਹਦੇ ਵੀ ਦੀਦਾ ਓਏ।
ਇੱਕ ਲੱਖ ਤੋਂ ਕਹਿੰਦੇ ਵੀ ਇਹ ਆ ਹਜਾ ਮੈਨੂੰ ਦਿਖਾਈ।
ਓਏ ਹੋਏ ਕੀ
ਦੇਖੋ ਤੂੰ ਮੂੰਹ ਦੇਖ,
ਦੇਖ
ਬਾਤ ਹੈ ਨਾ ਯਾਰ, ਵਾਓ
ਸ਼ੀਸ਼ਾ ਬੜਾ ਸੋਹਣਾ ਤਾਂ ਯਾਰ।
ਦੇਖ, ਇਹ ਪਤਾ ਮਿਹਨਤ ਕਿਹਦੀ ਆ?
ਬੜਾ ਸੋਹਣਾ ਯਾਰ ਆ ਤਾਂ।
ਇਹ ਕਿਹਨੇ ਦਿੱਤਾ ਮੈਨੂੰ ਐ ਨਹੀਂ ਸਮਝਦੇ ਵੀ ਇਹ ਕੀ ਤੇ ਕਿਵੇਂ ਆਇਆ ਇਹ।
ਬਾਈ
ਇਹ ਦੋਸਤੋ ਮਿਹਨਤ ਆ ਤੁਹਾਡੀ, ਬਾਈ ਜੀ।
ਹਾਂ ਬਾਈ,
ਅਸੀਂ ਤਾਂ ਦੇਖੋ ਇੱਕ ਮੈਸੇਜ ਵਾਸਤੇ ਵੀਡੀਓ ਪਾਉਣ ਲੱਗੇ ਸੀ, ਨਾ ਕਦੇ ਸੋਚਿਆ ਸੀਗਾ ਤੇ ਨਾ ਹੀ ਸਾਨੂੰ ਇਹ ਚੀਜ਼ ਦਾ ਪਤਾ ਸੀਗਾ ਵੀ ਇਹ ਕੀ ਹੁੰਦੀ ਆ ਨਾ। ਤੇ ਸਾਡੇ ਤਾਂ ਦੋਸਤ ਮਿੱਤਰਾਂ ਨੇ ਇਹਨਾਂ ਨੇ ਹੈਲਪ ਕਰਕੇ ਮੈਨੂੰ ਜਿੰਨੀ ਕੁ ਮਦਦ ਕੀਤੀ ਆ, ਸਾਨੂੰ ਦੱਸਿਆ ਵੀ ਐਸ ਲੋਡ ਕਰਕੇ ਵੀ ਆਹ ਤੁਹਾਡਾ ਇਹ ਵੀ ਆਉਂਦਾ ਹੁੰਦਾ ਨਾ, ਤੇ ਕੁਛ ਚੰਗਾ ਕੀਤਾ ਤਾਂ ਹੀ ਅੱਜ ਇੱਥੋਂ ਤੱਕ ਪਹੁੰਚਿਆ ਲੈਵਲ ਤੇ। ਇਹ ਤੇ ਪਹੁੰਚਣ ਵਾਸਤੇ ਤੁਹਾਡੀ ਜਿਹੜੀ ਹੈਗੀ ਆ ਮਿਹਨਤ ਆ।
ਮਿਹਨਤ ਤੁਸੀਂ ਕਰੀਏ ਵੀਰੋ, ਸਾਡੀ ਤਾਂ ਕੋਈ ਮਿਹਨਤ ਨਹੀਂ ਇਹਦੇ ਵਿੱਚ, ਤੁਹਾਡਾ ਪਿਆਰ ਆ ਵੀਰੇ, ਇਹ ਤੁਹਾਨੂੰ ਆਇਆ ਇਹ।
ਹਾਂ ਬਾਈ, ਸਾਡੀ ਨਹੀਂ ਤੇ ਤੁਹਾਡਾ ਹੀ ਆ, ਸਾਡਾ ਨਹੀਂ ਹੈਗਾ। ਹਾਂ, ਤੁਹਾਡਾ ਪਿਆਰ ਹੀ ਇਹ ਸਾਨੂੰ ਮਿਲਿਆ ਹੋਇਆ ਅੱਜ, ਤੁਹਾਡੇ ਪਿਆਰ ਦਾ ਕਰਕੇ ਆਇਆ
ਹਾਂ,
ਯਾਰ ਬੜਾ
ਤੇ ਬਹੁਤ ਖੁਸ਼ੀ ਹੋਈ ਆ ਬਾਈ।
ਤੁਹਾਨੂੰ ਦਿਖਾਉਣਾ ਵੀਰੇ ਪ੍ਰੋਪਰ,
ਕਦੇ ਸੋਚਿਆ ਨਹੀਂ ਸੀ ਜ਼ਿੰਦਗੀ ਦੇ ਵਿੱਚ, ਆਹੀ ਇੱਥੇ ਖੇਤਾਂ ਵਾਲੇ ਸੀਗੇ।
ਬਹੁਤ ਸੋਹਣਾ ਯਾਰ ਹੈ ਨਾ ਇਹ, ਸੋਹਣੇ ਵਾਲਾ ਨਾ।
ਬਹੁਤ ਬਹੁਤ
ਆਹ ਕੀ ਲਿਖਿਆ ਤੇ?
Dhillon Bathinde ਵਾਲਾ ਪਾਰਟੀ ਇੱਕ ਲੱਖ ਸਬਸਕ੍ਰਾਈਬ
ਅੱਛਾ, ਇੱਥੇ ਆਹ ਲਿਖਿਆ।
ਆ ਦੇ YouTube ਤੋਂ ਆਪਣਾ ਆਇਆਗਾ
ਡੱਬਾ ਖਰਾਬ ਕਰਤਾ ਉਹ ਉੱਤੋਂ ਦੀ ਟੱਪ ਗਿਆ ਤੂੰ।
ਬਈ, ਡੱਬਾ ਰੇਤਾ ਪੈ ਗਿਆ ਵਿੱਚ, ਸਾਂਭ ਕੇ ਰੱਖੋ ਇਹਨੂੰ।
ਉਹ ਤੂੰ ਦੇਖ ਲਾ, ਉਹਦੇ ਉੱਤੇ ਸਮਾਰ ਕੇ ਦੇਖ ਲਾ, ਫਿਰ ਤੂੰ ਕਹੇਗਾ।
ਆਹ ਦੇਖਿਆ ਪੁੜੀ ਜੀ, ਉਹ ਖਰਾਬ ਹੋਣ ਤੋਂ ਕਾਹਦੇ ਵਾਸਤੇ ਹੁੰਦੀ ਆ ਇਹ ਦੇਣਾ ਹੈ?
ਇਹ ਕਿਹਨੂੰ ਦੇਣਾ ਆਪਾਂ? ਹੈ, ਇਹ ਕਿਹਨੂੰ ਦੇਣਾ ਆਪਾਂ?
ਇਹ ਆਪਣੇ ਦੋਸਤਾਂ ਦਾ ਹੀ ਆ ਸਾਰਿਆਂ ਦਾ, ਜਿੰਨੇ ਆਪਣੇ ਹੈਗੇ ਅੱਜ ਇੱਕ ਲੱਖ ਤੇ ਤੇਈ ਚੌਵੀ ਹਜ਼ਾਰ ਸਬਸਕ੍ਰਾਈਬਰ ਹੋ ਗਏ, ਇਹ ਉਹਨਾਂ ਸਾਰੇ ਮਿੱਤਰਾਂ ਦਾ ਹੀ ਆ, ਸਾਡਾ ਨਹੀਂ ਹੈਗਾ ਬਾਈ।
ਅੱਛਾ,
ਤੁਹਾਡਾ ਪਿਆਰ ਆ ਇਹ,
ਬਹੁਤ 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 ਧੰਨਵਾਦ ਵੀਰੋ।
ਹਾਂ
ਤੇ ਤੁਹਾਡਾ ਪਿਆਰ ਇਦਾਂ ਹੀ ਰਿਹਾ ਤਾਂ ਸਾਡੀ ਮਿਹਨਤ ਰਹੀ ਹੈ ਨਾ, ਤਾਂ ਛੇਤੀ ਅਸੀਂ ਜਲਦੀ ਆਪਾਂ ਗੋਲਡ ਬਟਨ ਤੱਕ ਪਹੁੰਚਾਂਗੇ।
ਤੇ ਇੱਕ ਹੋਰ ਮੰਗਾ ਲਾਂਗੇ ਆਪਾਂ।
ਤੇ ਕਿਰਪਾ ਕਰਕੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਕਮੈਂਟ ਕਰਦੇ ਰਿਹਾ ਕਰੋ।
ਸਬਸਕ੍ਰਾਈਬ ਕਰੋ Dhillon Bathinda ਚੈਨਲ ਨੂੰ
ਲੇਕਿਨ ਸਾਡੇ ਜੀ ਥੋੜੀ ਜਿਹੀ ਕਮੀ ਆ ਕਿਉਂਕਿ ਅਸੀਂ ਲੇਟ ਹੋਈ ਜਾਂਦੇ ਆ, ਵੀਡੀਓ ਕੋਈ ਜਲਦੀ ਪੈ ਨਹੀਂ ਰਹੀ, ਤੇ ਕੋਸ਼ਿਸ਼ ਕਰਾਂਗੇ ਬਈ ਹੁਣ ਜਲਦੀ ਵੀਡੀਓ ਪਾਉਣ ਦੀ, ਤੇ ਸਪੋਰਟ ਕਰਿਓ ਵੱਧ ਤੋਂ ਵੱਧ। ਤੇ ਇਹਦੀ ਗ੍ਰੈਂਡ ਪਾਰਟੀ ਆਪਾਂ ਕਿੱਥੇ ਕਰਾਂਗੇ? ਗਰੀਬ ਬੱਚਿਆਂ ਦੀ ਹੈਲਪ ਲਈ ਹਨਾ, ਜੋ ਵੀ ਜਿੱਥੋਂ ਤੱਕ ਹੋ ਸਕਿਆ ਅਸੀਂ ਉਹ ਕਰਾਂਗੇ ਤੇ ਉੱਦਾਂ ਪਾਰਟੀ ਕਰਾਂਗੇ।
ਹੈਲਪ ਲਈ।
ਹੋਰ ਅਸੀਂ ਕੋਈ ਇਹਨਾਂ ਨੂੰ ਪਾਰਟੀ ਸਪੈਸ਼ਲ ਨਹੀਂ ਦੇਣੀ, ਤੇ ਸਾਡੀ ਤਾਂ ਉਹੀ ਪਾਰਟੀ ਹੈ, ਪਹਿਲਾਂ ਵੀ ਤੁਸੀਂ ਦੇਖਦੇ ਆਏ ਹੋ ਨਾ ਕੀ ਚੱਲਦਾ।
ਹੂੰ ਹਾਂ,
ਹਾਂ, ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ।
ਠੀਕ ਆ ਬਾਈ, ਮਿਹਰਬਾਨੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਬਾਈ, ਇੱਦਾਂ ਹੀ ਪਿਆਰ ਬਣਾਈ ਰੱਖਿਓ, ਮਿਹਰਬਾਨੀ ਬਾਈ ਜੀ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਧੰਨਵਾਦ।